ਇੱਧਰ ਪਿੰਡ ਧਲੇਰ ਆ ਬਾਈ। ਕਿਹੜਾ ਪਿੰਡ ਆ ਬਾਈ? ਡੇਲਾ ਸੀਆਂ। ਪਹਿਲੀ ਰੇਡ ਕੱਲ ਵਾਲਾ ਚੋਬਰ ਆ ਜਗਸੀਰ, ਬਹੁਤ ਵਧੀਆ ਰੇਡ ਪਾਉਂਦਾ ਮੁੰਡਾ ਗਿਆਨੀ ਯਾਰ। ਇਹ ਬੜੀ ਘੈਂਟ ਗੇਮ ਲੱਗੀ ਇਹ ਮੁੰਡੇ ਦੀ। ਡਬਲ ਟੱਚ ਲੱਤ ਪਰ। ਪਹਿਲੀ ਰੇਡ ਪਹਿਲਾ ਜੱਫਾ,
ਹਾਂ, ਜੇ ਗਿਆਨੀ ਦੀ ਰੇਡ ਵਧੀਆ ਲੱਗਿਆ, ਤਾੜੀ ਬਾਰੇ ਕੀ ਖਿਆਲ ਆ ਦਰਸ਼ਕੋ?
ਪੂਰਾ ਟਾਪ ਦਾ ਰੇਡਰ ਆ।
ਤਾੜੀ ਮਾਰ ਦਿਆ ਕਰੋ ਯਾਰ। ਬਾਓ ਗੱਭਰੂਆ ਵੀ। ਕਬੱਡੀ ਓਪਨ ਦੀਆਂ ਟੀਮਾਂ ਨੂੰ ਬੇਨਤੀ ਆ, ਦੋ ਚਾਰ ਮਿੰਟ ਬਾਕੀ ਨੇ, ਜੇ ਕੋਈ ਟੀਮ ਐਂਟਰ ਹੋਣਾ ਚਾਹੁੰਦੀ ਆ ਤਾਂ ਹੋ ਸਕਦੀ ਆ। ਬਾਅਦ ਚ ਫਿਰ ਇਹ ਨਾ ਆਖਿਓ ਵੀ ਬਾਈ ਯਾਰ ਦੂਰੋਂ ਆਇਆ, ਇਹਨਾਂ ਦਾ ਤੇਲ ਫੂਕਤਾ, ਫਿਰ ਵੀਰੇ ਟੀਮ ਐਂਟਰ ਨਹੀਂ ਹੋਣੀ।
ਹੈਲੋ ਗੋਰੇ,
ਹਾਂਜੀ ਹਾਂਜੀ।
ਕਬੱਡੀ ਦੀ ਟੀਮ ਐਂਟਰ ਕਰਾ ਦੀ। ਨੱਥੋ ਵਾਲੇ ਯਾਰ ਫੋਨ ਆਇਆ ਮੈਨੂੰ, ਆ ਜਾਂਦੇ ਨੇ ਅੱਧੇ ਘੰਟੇ ਚ।
ਨੱਥੋ ਜਿਹੜੀ ਜੀ?
ਨੱਥੋ ਵਾਲ।
ਨੱਥੋ ਆ, ਠੀਕ ਆ ਜੀ।
ਰਾਏਕੋਟ ਦੇ ਲਾਗੇ ਕਰਕੇ।
ਓਕੇ ਜੀ, ਓਕੇ ਜੀ।
ਹਾਂ ਬਈ, ਅਗਲਾ ਮੈਚ ਜਿਹੜਾ ਹੈ ਨਾ ਸਾਡਾ ਫਾਈ ਸੈਮੀ ਫਾਈਨਲ ਦਾ ਮੈਚ ਜਿਹੜਾ ਹੈ, ਸਰੌਦ ਵਰਸਸ ਢੈਬੀ, ਨੰਬਰ ਦੋ ਕੰਗਣਵਾਲ ਵਰਸਸ ਜਿਹੜਾ ਨੰਬਰ ਦਾ ਚੋਂ ਇਹ ਮੈਚ ਜਿੱਤੂਗਾ ਉਹਦਾ ਕੰਗਣਵਾਲ ਨਾਲ ਮੈਚ ਆ ਬਈ।
ਭੈੜਾ ਜਾਫੀ।
ਪਾਉਣੀ ਕਿਸੇ ਨੇ ਪਾ ਲੂ, ਨਹੀਂ ਫਿਰ ਮੈਂ ਜਾਵਾਂ।
ਵਧੀਆ ਟਾਈਮ, ਜਾਫੀ ਵਧੀਆ ਨੇ ਇੱਧਰ। ਡਬਲ ਟੱਚ। ਸੂਰਜ ਕਰਕੇ ਮੇਰਾ ਜਾਨੀ ਲਗਾਤਾਰ ਪਾ ਟੁੱਟ ਕੇ ਉਹ।
ਬਾਈ ਸਾਰੀਆਂ ਪਿਓਰ ਪਿੰਡ ਦੀਆਂ ਟੀਮਾਂ ਧਿਆਨ ਦਿਓ, ਜਿਹੜੀਆਂ ਸਾਡੇ ਕੋਲੇ ਕੱਚੇ ਜਿਹੇ ਲਿਖੀਆਂ ਨੇ ਟੀਮਾਂ ਪਿਓਰ ਪਿੰਡ ਦੀਆਂ, ਸਾਡੇ ਨਾਲ ਪੰਜ ਚਾਰ ਮਿੰਟ ਦੇ ਵਿੱਚ ਆ ਕੇ ਰਾਬਤਾ ਕਾਇਮ ਕਰੋ, ਨਹੀਂ ਫਿਰ ਅਸੀਂ, ਕਿਉਂਕਿ ਟੀਮਾਂ ਹੋਰ ਸਾਡੇ ਕੋਲੇ ਖੜੀਆਂ ਨੇ ਵੀਰ, ਤੁਹਾਡੀਆਂ ਦੀ ਟੀਮਾਂ ਕੱਟ ਕੇ ਅਸੀਂ ਦੂਜੀਆਂ ਟੀਮਾਂ ਐਂਟਰ ਕਰਾਂਗੇ। ਚੌਵੀ ਟੀਮਾਂ ਹੀ ਐਂਟਰ ਕਰਨੀਆਂ ਨੇ, ਇਹ ਨਹੀਂ ਵੀ ਰਾਤ ਦੇ ਇੱਥੇ ਅੱਠ ਨੌ ਵਜਾਉਣੇ ਆ, ਪੰਜ ਵਜੇ ਤੱਕ, ਸਾਢੇ ਚਾਰ ਪੰਜ ਵਜੇ ਤੱਕ ਮੈਚ ਕਰਾਏ ਜਾਣਗੇ। ਬਹੁਤ ਚੰਗੀ ਸੋਚ ਹੈ ਸਾਡੇ ਪ੍ਰਬੰਧਕ ਵੀਰਾਂ ਦੀ ਵੀ ਹਨੇਰਾ ਅੱਜ ਨਹੀਂ ਕਰਾਂਗੇ। ਇਸ ਕਰਕੇ ਮੇਰੀ ਬੇਨਤੀ ਆ ਭਰਾ ਬਣ ਕੇ, ਜਿਹੜੀਆਂ ਟੀਮਾਂ ਸਾਡੇ ਕੋਲੇ ਕੱਚੇ 'ਚ ਲਿਖੀਆਂ ਹੋਈਆਂ ਨੇ, ਉਹ ਸਾਡੇ ਨਾਲ ਸੰਪਰਕ ਕਰਿਓ। ਪਹਿਲੇ ਸੈਮੀ ਦੀਆਂ ਟੀਮਾਂ ਧਿਆਨ ਦਿਓ, ਢੈਪੀ ਮਾਨਸਾ ਤੇ ਸਰੌਦ, ਇਹ ਖਿਡਾਰੀ ਸਾਡੇ ਵੀਰ ਗਰਾਊਂਡ ਦੇ ਲਾਗੇ ਰਹਿਣ। ਪਹਿਲਾ ਸੈਮੀ, ਫਿਰ ਦੂਜਾ ਸੈਮੀ, ਉਸ ਤੋਂ ਬਾਅਦ ਪਿਓਰ ਪਿੰਡ ਦੇ ਮੁਕਾਬਲੇ ਸ਼ੁਰੂ ਹੋਣਗੇ। ਮੈਂ ਇੱਕ ਬੇਨਤੀ ਕਰਦਾ ਖੁਸ਼ੀ ਉਹਨਾਂ ਨੂੰ, ਸਤਨਾਮ ਵੀਰ ਉਹਨਾਂ ਨੂੰ ਵੀ ਟਾਈਆਂ ਕੱਢ ਦਿਓ, ਖੁਸ਼ੀ ਟਾਈਆਂ ਪਾ ਦਿਓ।
ਹੈਲੋ ਗੋਰੇ, ਗੋਰਾ ਜੀ,
ਹਾਂਜੀ ਹਾਂਜੀ ਵੀਰੇ, ਹਾਂਜੀ
ਇੱਕ ਲੰਗਰ ਬਾਰੇ ਬੋਲਦੇ ਆ ਸੰਤ ਕੁਲਦੀਪ ਸਿੰਘ ਘੁਲਾਣਾ ਦੇ ਗੁਰਦੁਆਰੇ ਤੇ ਚਾਹ ਚੱਲਦੀ ਆ ਜੀ।
ਠੀਕ ਹੈ ਜੀ। ਬਾਬਾ ਜੀ ਸੰਤ ਬਾਬਾ ਕੁਲਦੀਪ ਸਿੰਘ ਜੀ ਘੁਲਾਲ ਵਾਲੇ ਗੁਰੂ ਘਰ ਦੇ ਵਿੱਚ ਗਰਮ ਗਰਮ ਚਾਹ ਤੇ ਗੁਰੂ ਕਾ ਲੰਗਰ ਟੁੱਟ ਵਰਤਾਇਆ ਜਾ ਰਿਹਾ। ਸਾਰੀਆਂ ਸੰਗਤਾਂ ਨੂੰ ਬੇਨਤੀ ਆ ਜੀ, ਸਿਰ ਢੱਕ ਕੇ ਪ੍ਰੋਪਰ ਕੱਪੜੇ ਪਾ ਕੇ ਗੁਰੂ ਘਰ ਦੇ ਵਿੱਚ ਤੁਸੀਂ ਜਾ ਕੇ ਗੁਰੂ ਕਾ ਲੰਗਰ ਛਕ ਸਕਦੇ ਹੋ। ਇਹ ਸਾਡੀ ਬੇਨਤੀ ਨੂੰ ਪ੍ਰਵਾਨ ਕਰਿਓ ਸਾਰੇ ਖਿਡਾਰੀ ਤੇ ਸਾਰੇ ਦਰਸ਼ਕ ਵੀਰ।
ਹੈਲੋ।
ਰਵੀ ਦੇਖ ਕੇ।
ਹੈਲੋ ਮਾਸਟਰ ਜੀ, ਕਿੰਨੀਆਂ ਟੀਮਾਂ ਹੋ ਗਈਆਂ ਪਿਓਰ ਪਿੰਡ ਦੀਆਂ ਜੀ? ਉਰੇ
ਵੀਹ ਹੋ ਗਿਆ ਜੀ, ਵੀਹ।
ਆ ਟੀਮਾਂ ਇੱਕ ਦੋ ਮੇਰੇ ਕੋਲ ਵੀ ਆਈਆਂ ਨੇ, ਇੱਕ ਨੱਥੋ ਵਾਲੇ, ਇੱਕ ਸੇਖਾ ਕਲਾਂ ਮੋਗੇ ਤੋਂ।
ਠੀਕ ਆ ਜੀ, ਠੀਕ ਆ ਵੀਰੇ, ਉਹ ਵੀ ਕਰ ਲੈਂਦੇ ਆ।
ਉਹਨਾਂ ਦਾ ਕੱਚੇ ਦੀਆਂ ਟੀਮਾਂ ਆ ਜਾਣਗੀਆਂ ਨੇ, ਘੰਟੇ 'ਚ ਆ ਜਾਣਗੀਆਂ ਤੇ ਆਪਣੇ ਕੋਲੇ।
ਕਰ ਲਿਆ ਜੀ, ਕਰ ਲਿਆ।
ਇੱਕ ਨੱਥੋਵਾਲ, ਇੱਕ ਸੇਖਾ ਕਲਾਂ।
ਠੀਕ ਆ ਜੀ। ਕਾਲੇ ਵੀਰ ਹੋਣੀ ਨੇ ਭਰਾ ਸਾਡੇ, ਤੇ ਨਾਲ ਜੋਤ ਗਿੱਲ ਤੇ ਨਾਲ ਕਰਮਜੀਤ ਜੱਗੂ ਭਰਾ ਸਾਡਾ। ਗੁਰਮੀਤ ਭੋਗੀ ਵਾਲਾ ਦਾ ਬਹੁਤ ਪਿਆਰ ਹੈ, ਕਦੀ ਚੈਨਾਂ ਦੇ ਨਾਲ ਤੇ ਕਦੀ ਸਾਈਕਲਾਂ ਦੇ ਨਾਲ ਮਾਨ ਸਨਮਾਨ ਕਰਦੇ ਹੁੰਦੇ ਕਾਲੇ ਵੀਰ ਹੋਣੀ।
ਡਬਲ ਟੱਚ ਬਈ। ਰੈਫਰੀ ਬਾਈ ਬਹੁਤ ਵਧੀਆ ਇਨਸਾਫ ਕਰਾਉਂਦਾ, ਕਿਸੇ ਦੀ ਪੱਖਬਾਜ਼ੀ ਨਹੀਂ।
ਨਵੀਂ ਗੁਰਮੀਤ ਕਿੱਥੇ ਆ? ਭਰਾਵਾਂ ਨੂੰ ਚਾਹ ਪਾਣੀ ਪਿਲਾਈਏ ਬੁਲਾ ਕੇ ਆਪਾਂ। ਸਤਿਕਾਰ ਦੇ ਜੋ ਨੇ ਵੀਰ ਕਾਲੇ ਹੋਣੀ, ਕਰਮਜੀਤ ਜੱਗੂ ਹੋਣੀ ਨੇ, ਜੋਤ ਵੀਰੇ ਹੋਣੀ ਨੇ, ਸਾਰੇ ਭਰਾਵਾਂ ਦਾ ਹੀ ਬਹੁਤ ਬਹੁਤ ਧੰਨਵਾਦ ਅਸੀਂ ਦਿਲੋਂ ਕਰਦੇ ਆਂ। ਹਾਂ, ਸਾਡੇ ਪ੍ਰਧਾਨ ਸਾਹਿਬ ਗੁਰਜੀਤ ਸਿੰਘ ਜੀ ਭੋਗੀਵਾਲ, ਭੋਗੀਵਾਲ ਕਲੱਬ ਦੇ ਪ੍ਰਧਾਨ ਹੁੰਦੇ ਨੇ ਗੁਰਜੀਤ ਸਿੰਘ ਜੀ, ਉਹ ਵੀ ਆਏ ਹੋਏ ਨੇ, ਉਹਨਾਂ ਦਾ ਵੀ ਧੰਨਵਾਦ। ਪਲੀਜ਼ ਇਧਰ ਜ਼ਰੂਰ ਚਾਹ ਪਾਣੀ ਪੀਣ ਜੀ ਆ ਕੇ। ਖੁਸ਼ੀ ਇੱਕ ਸੇਖਾ ਕਲਾਂ ਕਰ ਲਈ ਕੱਚਿਆਂ 'ਚ ਨੋਟ ਵੀਰੇ। ਉਧਰ ਕਾਕੂ ਬਾਈ ਨੂੰ ਫੋਨ ਆਇਆ ਟੀਮ ਦਾ। ਬਈ ਪਹਿਲਾ ਸੈਮੀਫਾਈਨਲ ਮੈਚ, ਟੀਮਾਂ ਧਿਆਨ ਦਿਓ।
ਆਹ ਮੈਚ ਜਿੱਤ ਗਏ ਬਾਈ ਮੁੰਡੇ, ਬਹੁਤ ਸੋਹਣਾ।
ਸਰਾਦ ਤੇ ਢੈਪੀ ਮਾਨਸਾ, ਸਰਾਦ ਤੇ ਢੈਪੀ।